ਕੋਈ ਐਦਾਂ ਦਾ ਵਾਹਨ ਦੇਖਿਆ ਜਿਸ 'ਚ ਸਵਾਰੀ ਅੱਗੇ ਹੋਵੇ, ਡ੍ਰਾਈਵਰ ਪਿੱਛੇ ਹੋਵੇ?
ਘੋੜਾ ਫਿਰ ਕਿੱਥੋਂ ਹੋ ਜਾਣਾ?
ਘੋੜ ਸਵਾਰੀ, ਉਹ 'ਚ ਕਿਹੜਾ ਸਵਾਰੀ, ਡ੍ਰਾਈਵਰ ਹੀ ਹੁੰਦਾ।
ਡਰਾਈਵਰ ਹੀ ਹੁੰਦਾ ਹੈ।
ਬੈਲ ਗੱਡੀ ਜਿਹੜਾ ਉਹ ਬੋਲਦ ਵਾਲਾ।
तुमसे ना हो पाएगा।
ਮੈਂ ਕਿਹਾ ਮੈਡਮ, ਇੱਕ ਤਾਂ ਰੇਲ ਗੱਡੀ ਹੁੰਦੀ, ਜਦੋਂ ਜਾਂਦੇ ਆ ਉਹਦਾ ਬੈਕ ਵੀ ਆ ਜਾਂਦੀ ਆ, ਵੀ ਉਹ ਵੀ ਹੋ ਸਕਦੀ ਆ।
ਮੇਲਿਆਂ ਦੇ ਹੁੰਦੇ ਆ, ਜਦੋਂ ਮਗਰ ਸਵਾਰ ਜਿਹੜਾ ਡ੍ਰਾਈਵਰ ਹੁੰਦਾ ਮਗਰ ਬੈਠਾ ਹੁੰਦਾ ਜਨਰੇਟਰ ਦੇ ਕੋਲ ਤੇ ਸਵਾਰੀ ਅੱਗੇ ਬੈਠੀ ਹੁੰਦੀ ਉਹ ਚੀਜ਼ ਤੇ।
अरे कहना क्या चाहते हो?
ਉਹ ਜੀ ਹੁਣ ਜਿਹੜੀਆਂ ਅੱਜ ਕੱਲ ਕੰਪਿਊਟਰ ਤੇ ਆਉਂਦੀਆਂ, ਉਹ ਹੀ ਹੋ ਸਕਦੀ ਹੈ, ਹੋਰ ਤਾਂ ਪਤਾ
ਨਹੀਂ।
ਕਿਸ਼ਤੀ ਤਾਂ ਨਹੀਂ?
ਮੈਮ, ਕਿਸ਼ਤੀ ਨਹੀਂ ਹੋ ਸਕਦੀ ਮੇਰੇ ਹਿਸਾਬ ਨਾਲ ਤਾਂ ਜੀ।
भाई मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो रहा है।
ਲਓ ਜੀ ਵੀ ਹਾਜ਼ਰ ਹੋ ਚੁੱਕੇ ਹਾਂ ਅੱਜ ਦਾ ਸਵਾਲ ਲੈ ਕੇ। ਸੋ ਅੱਜ ਦਾ ਸਵਾਲ ਕੁਝ ਇੰਟਰਸਟਿੰਗ ਹੈ। ਐਦਾਂ ਦਾ ਕਿਹੜਾ ਵਾਹਨ ਹੈ ਜਿਹਦੇ ਵਿੱਚ ਸਵਾਰੀ ਜਿਹੜੀ ਪਿੱਛੇ ਹੈ ਉਹ ਅੱਗੇ ਬੈਠਦੀ ਹੈ, ਡਰਾਈਵਰ ਜਿਹੜਾ ਚਲਾਉਂਦਾ ਹੈ ਗੱਡੀ ਉਹ ਪਿੱਛੇ ਬੈਠਦਾ ਹੈ? ਸੋ ਤੁਹਾਡੇ ਤੋਂ ਸਵਾਲ ਦਾ ਆਨਸਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਵਾਰੀ ਹਮੇਸ਼ਾ ਪਿੱਛੇ ਬੈਠਦੀ ਹੈ, ਰਾਈਟ?
ਹਾਂਜੀ।
ਤੁਸੀਂ ਵੀ ਗੱਡੀ ਚਲਾਉਂਦੇ ਹੋ?
ਹਾਂਜੀ।
ਕੀ ਚਲਾਉਂਦੇ ਹੋ, ਆਟੋ?
ਆਟੋ ਚਲਾਉਂਦੇ।
ਸਵਾਰੀ ਪਿੱਛੇ ਬੈਠਦੀ ਹੈ, ਡਰਾਈਵਰ ਅੱਗੇ। ਪਰ ਇੱਕ ਐਦਾਂ ਦਾ ਵਾਹਨ ਵੀ ਆ ਜਿਹਦੇ ਵਿੱਚ ਸਵਾਰੀ ਅੱਗੇ ਬੈਠਦੀ ਆ, ਡਰਾਈਵਰ ਪਿੱਛੇ ਬੈਠਦਾ। ਐਦਾਂ ਦਾ ਕਿਹੜਾ ਵਾਹਨ ਆ?
ਉਹਦਾ ਕਿਹੜਾ ਵਾਹਨ ਹੋ ਗਿਆ ਜੀ? ਨਹੀਂ।
ਉਹਨੂੰ ਵੀ ਚਲਾਉਂਦੇ ਆ ਲੋਕ। ਕਿਹੜਾ ਵਾਹਨ ਹੈਗਾ? ਵਾਹਨ ਹੈਗਾ।
ਘੋੜਾ ਫਿਰ ਕਿੱਥੋਂ ਹੋ ਜਾਣਾ?
ਘੋੜ ਸਵਾਰੀ, ਉਹ 'ਚ ਕਿਹੜਾ ਸਵਾਰੀ, ਡਰਾਈਵਰ ਹੀ ਹੁੰਦਾ।
ਡਰਾਈਵਰ ਹੀ ਹੁੰਦਾ ਹੈ। ਮੈਡਮ, ਨਹੀਂ।
ਲਾਓ ਤਾਂ ਆਈਡੀਆ।
ਸਵਾਰੀ ਅੱਗੇ ਹੁੰਦੀ ਹੈ, ਡਰਾਈਵਰ
ਡਰਾਈਵਰ ਪਿੱਛੇ ਹੋ।
ਨਹੀਂ ਮੈਡਮ।
ਆਪਾਂ ਇੱਥੇ ਆਟੋ ਦੀ ਨਹੀਂ ਗੱਲ ਕਰਦੇ, ਬਹੁਤ ਸਾਰੇ ਵਾਹਨ ਆ। ਦਿਮਾਗ ਥੋੜਾ ਚਲਾਉਣ ਦੀ ਕੋਸ਼ਿਸ਼ ਕਰੋ। ਲੱਗਦਾ ਭਾਜੀ ਨੇ ਆਟੋ ਹੀ ਚਲਾਈ ਆ, ਆਟੋ ਤੱਕ ਹੀ ਪਤਾ ਵਾ, ਆਟੋ ਤੱਕ ਹੀ ਪਤਾ ਮੈਨੂੰ ਲੱਗਦਾ। ਤੁਸੀਂ ਵੀ ਚਲਾਉਂਦੇ ਹੋ ਗੱਡੀ? ਤੁਸੀਂ ਚਲਾਉਂਦੇ ਹੋ ਗੱਡੀ?
ਵਾਲੇ ਆ ਜੀ।
ਆਟੋ ਵਾਲੇ ਆ, ਪਰ ਫਿਰ ਵੀ ਪਤਾ ਤਾਂ ਹੋਊਗਾ ਵਾਹਨ ਦਾ। ਬੰਦੇ ਨੂੰ ਪਤਾ ਤਾਂ ਹੁੰਦਾ ਹੀ ਆ ਦੁਨੀਆ ਤੇ ਕਿੰਨੇ ਵਾਹਨ ਆ। ਕੋਈ ਐਦਾਂ ਦਾ ਵਾਹਨ ਵੀ ਆ ਜਿਹਦੇ ਵਿੱਚ ਸਵਾਰੀ ਅੱਗੇ ਆ, ਡਰਾਈਵਰ ਪਿੱਛੇ ਆ। ਕੋਈ ਗੈਸ ਲਗਾਓ।
ਨਹੀਂ ਭੈਣ ਜੀ, ਪਤਾ।
ਨਹੀਂ ਪਤਾ। ਬਈ ਤੁਸੀਂ ਦੱਸਣਾ ਚਾਹੋਗੇ?
ਇੱਕ ਤਾਂ ਰੇਲ ਗੱਡੀ ਹੁੰਦੀ, ਜਦੋਂ ਮਾਲਕ ਆ ਜਾਂਦਾ ਪਿੱਛੇ ਨੂੰ ਆ ਜਾਂਦੀ ਆ।
ਕੈਮਰੇ ਮੋਹਰੇ।
ਮੈਂ ਕਿਹਾ ਮੈਡਮ, ਇੱਕ ਤਾਂ ਰੇਲ ਗੱਡੀ ਹੁੰਦੀ, ਜਦੋਂ ਜਾਂਦੇ ਆ ਉਹਦਾ ਬੈਕ ਵੀ ਆ ਜਾਂਦੀ ਆ, ਵੀ ਉਹ ਵੀ ਹੋ ਸਕਦੀ ਆ।
ਉਹਦੇ ਵਿੱਚ ਤਾਂ ਪਾਇਲਟ ਮੋਹਰੇ ਵੀ ਬੈਠਾ ਹੁੰਦਾ, ਪਿੱਛੇ ਵੀ।
ਬੈਕ ਉਹ 'ਚ ਤਾਂ ਪਿੱਛੇ ਵੀ ਇੰਜਨ ਚੱਲ ਕੇ ਆਉਂਦਾ ਆ।
ਹਾਂ, ਕਈ ਵੇਲੇ ਹੋ ਜਾਂਦਾ ਵਾ, ਪਰ ਇਹ ਜਿਹੜਾ ਮੈਂ ਵਾਹਨ ਦੀ ਗੱਲ ਕਰ ਰਹੀ ਆ, ਇਹਦੇ ਵਿੱਚ ਆਲਵੇਜ਼ ਡਰਾਈਵਰ ਪਿੱਛੇ ਤੇ ਸਵਾਰੀ ਮੋਹਰੇ ਹੀ ਹੁੰਦੀ ਆ।
ਅੱਜ ਅਸੀਂ ਤੁਹਾਡੇ ਤੋਂ ਪੁੱਛਣਾ ਵਾ, ਸਾਨੂੰ ਪਤਾ ਵਾ, ਅਸੀਂ ਮਗਰੋਂ ਦੱਸਾਂਗੇ, ਪਹਿਲਾਂ ਤੁਸੀਂ ਦੱਸਣਾ।
ਸਾਨੂੰ ਨਹੀਂ ਪਤਾ।
ਆਟੋ ਚਲਾਉਂਦੇ ਹੋ? ਹਾਂ। ਕੋਈ ਗੱਡੀ ਚਲਾਈ ਅੱਜ ਤੱਕ?
ਗੱਡੀਆਂ ਸਾਰੀਆਂ ਚਲਾਈਆਂ।
ਮੋਟਰਸਾਈਕਲ ਵੀ ਦੇਖੇ ਹੋਣਗੇ, ਸਭ ਕੁਝ ਦੇਖਿਆ ਹੋਵੇਗਾ, ਬੱਸਾਂ ਸਾਡੇ ਸਾਹਮਣੇ ਖੜੀਆਂ ਵਾ, ਪਰ ਕਦੇ ਦੇਖਿਆ ਇਦਾਂ ਸਵਾਰੀ ਜਿਹੜੀ ਮੋਹਰੇ ਹੋਵੇ?
ਨਹੀਂ।
ਹਾਂ, ਇਹਨਾਂ ਨੇ ਰੇਲ ਗੱਡੀ ਦੱਸਿਆ, ਤੁਸੀਂ ਕੋਈ ਦੱਸੋ।
ਨਹੀਂ, ਆਪਾਂ ਨੂੰ ਨਹੀਂ।
ਹਾਂ। ਦੇਖ ਲਓ, ਕੋਈ ਜਹਾਜ਼ ਤਾਂ ਨਹੀਂ, ਦੇਖ ਲਓ। ਹਾਂ।
ਨਹੀਂ।
ਨਹੀਂ ਪਤਾ? ਤੁਸੀਂ ਦੱਸਣਾ ਚਾਹੋਗੇ?
ਤੁਸੀਂ ਦੱਸ ਦਿਓ।
ਸੋ ਅਸੀਂ ਜ਼ਰੂਰ ਦੱਸਾਂਗੇ, ਕਮੈਂਟ ਬਾਕਸ ਦੇ ਵਿੱਚ NATION POST ਦੇ ਤੁਸੀਂ ਚੈਨਲ ਤੇ ਦੇਖ ਸਕਦੇ ਆ। ਬਾਕੀ ਇੱਕ ਵਾਰ ਫੇਰ ਜਾਣਨ ਦੀ ਕੋਸ਼ਿਸ਼ ਕਰਦੇ ਆ। ਗੱਡੀ ਕੋਈ ਚਲਾਈ ਭਾਜੀ ਤੁਸੀਂ ਕਦੇ?
ਹਾਂਜੀ ਮੈਮ, ਸਾਰੀਆਂ ਚਲਾਈਆਂ ਜੀ।
ਸਾਰੀਆਂ ਚਲਾਈਆਂ ਵਾ, ਦੇਖੀਆਂ ਵੀ ਬਹੁਤ ਹੋਣੀਆਂ।
ਬਹੁਤ ਜ਼ਿਆਦਾ ਦੇਖੀਆਂ ਜੀ।
ਦੁਨੀਆ ਤੇ ਬਹੁਤ ਅਲੱਗ-ਅਲੱਗ ਵਾਹਨ ਆਉਂਦੇ, ਵਹੀਕਲ ਆਉਂਦੇ ਆ, ਹਮੇਸ਼ਾ ਡਰਾਈਵਰ ਅੱਗੇ ਹੁੰਦਾ ਤੇ ਸਵਾਰੀ ਪਿੱਛੇ।
ਡਰਾਈਵਰ ਅੱਗੇ ਹੋਊਗਾ ਜੀ, ਸਵਾਰੀ ਪਿੱਛੇ ਹੋਊਗੀ।
ਪਰ ਸਾਡੇ ਕੋਲ ਇੱਕ ਐਦਾਂ ਦਾ ਵਾਹਨ ਆ ਜਿਹਦੇ ਵਿੱਚ ਸਵਾਰੀ ਅੱਗੇ ਆ ਤੇ ਡਰਾਈਵਰ ਪਿੱਛੇ ਆ। ਐਦਾਂ ਦਾ ਵਾਹਨ ਚੱਲਦਾ ਵੀ ਆ, ਲੋਕ ਬੈਠਦੇ ਵੀ ਆ। ਕਿਹੜਾ ਵਾ ਉਹ?
ਉਹ ਜੀ ਹੁਣ ਜਿਹੜੀਆਂ ਅੱਜ ਕੱਲ ਕੰਪਿਊਟਰ ਤੇ ਆਉਂਦੀਆਂ, ਉਹ ਹੀ ਹੋ ਸਕਦੀ, ਹੋਰ ਤਾਂ ਪਤਾ ਨਹੀਂ।
ਨਹੀਂ, ਚੱਲਦਾ ਵਾ, ਲੋਕ ਜਾਂਦੇ ਆ, ਬੈਠ ਕੇ ਜਾਂਦੇ ਆ ਲੋਕ।
ਮੈਮ, ਉਹ ਨਹੀਂ ਮੈਂ ਦੇਖੀ, ਦਿਖਾ ਦੋਗੇ ਤਾਂ ਵਧੀਆ ਆ।
ਦਿਖਾਵਾਂਗੇ ਜ਼ਰੂਰ, ਤੁਸੀਂ ਪਹਿਲਾਂ ਜਵਾਬ ਦੇਣ ਦੀ ਕੋਸ਼ਿਸ਼ ਕਰੋ।
ਨਹੀਂ ਮੈਮ, ਮੈਂ ਦੇਖੀ ਨਹੀਂ ਅੱਜ ਤੇ, ਉਹ ਨਹੀਂ ਦੇਖੀ।
ਕੋਈ ਗੈਸ ਲਗਾਓ।
ਕਿਤੇ ਕਿਸ਼ਤੀ ਤਾਂ ਨਹੀਂ ਮੈਡਮ? ਕਿਸ਼ਤੀ ਤਾਂ ਨਹੀਂ ਜਿਹੜੀ?
ਸਕਦਾ ਵਾ।
ਕਿਸ਼ਤੀ ਹੋਣੀ।
ਪੱਕਾ? ਕਿਸ਼ਤੀ ਦੇ ਵਿੱਚ ਕਿੱਦਾਂ ਹੁੰਦਾ ਵਾ?
ਮੈਡਮ, ਉਹਦਾ ਤਾਂ ਡਰਾਈਵਰ ਪਿੱਛੇ ਵੀ ਖੜ ਕੇ ਚਲਾ ਸਕਦਾ ਆ, ਮੂਹਰੇ ਵੀ ਚਲਾ ਸਕਦਾ ਆ।
ਤੁਹਾਨੂੰ ਕੀ ਲੱਗਦਾ?
ਜਿਹੜੀ ਹੁੰਦੀ ਹੈ।
ਚੱਪੂ ਵਾਲੀ?
ਹਾਂਜੀ।
ਤੁਹਾਨੂੰ ਕੀ ਲੱਗਦਾ?
ਮੈਮ, ਕਿਸ਼ਤੀ ਨਹੀਂ ਹੋ ਸਕਦੀ ਮੇਰੇ ਹਿਸਾਬ ਨਾਲ ਤਾਂ ਜੀ।
ਨਹੀਂ ਹੋਗੀ। ਵਾਹਨ ਦੇਖਿਆ ਤੁਰਦੇ ਫਿਰਦੇ? ਮੋਟਰਸਾਈਕਲ ਚਲਾ ਲੈਂਦੇ ਹੋਵੋਗੇ। ਕੋਈ ਐਦਾਂ ਦਾ ਵਾਹਨ ਦੇਖਿਆ ਜਿਸ 'ਚ ਸਵਾਰੀ ਅੱਗੇ ਹੋਵੇ, ਡਰਾਈਵਰ ਪਿੱਛੇ ਹੋਵੇ?
ਸਵਾਰੀ ਅੱਗੇ ਹੋਵੇ ਤੇ ਡਰਾਈਵਰ ਪਿੱਛੇ?
ਹਾਂ।
ਬੈਲ ਗੱਡੀ ਮਤਲਬ ਬੈਲ, ਬੈਲ।
ਨਹੀਂ।
ਸਵਾਰੀ ਅੱਗੇ ਵੀ, ਡਰਾਈਵਰ ਪਿੱਛੇ ਵੀ। ਫਿਰ ਸਵਾਰੀ ਚਲਾਉਂਦੀ ਹੋਣੀ ਗੱਡੀ।
ਹੈਂ?
ਫਿਰ ਸਵਾਰੀ ਚਲਾਉਂਦੀ ਹੋਣੀ ਗੱਡੀ।
ਨਹੀਂ ਜੀ, ਪਹਿਲਾਂ ਕੀ ਕਿਹਾ ਤੁਸੀਂ?
ਬੈਲ ਗੱਡੀ ਜਿਹੜਾ ਉਹ ਬੋਲਦ ਵਾਲਾ ਟਾਂਗਾ, ਟਾਂਗਾ ਜਿੱਦਾਂ ਆਪਾਂ ਕਹਿੰਦੇ ਹਾਂ।
ਉਹ 'ਚ ਵੀ ਤਾਂ ਡਰਾਈਵਰ ਅੱਗੇ ਬਹਿੰਦਾ।
ਇਹ ਵੀ ਗੱਲ ਸਹੀ ਹੈ ਜੀ।
ਉਹਦੇ ਵਿੱਚ ਵੀ ਤਾਂ ਚਲਾਉਣ ਵਾਲਾ ਅੱਗੇ ਬਹਿੰਦਾ, ਸਵਾਰੀ ਪਿੱਛੇ ਹੁੰਦੀ ਹੈ।
ਹਾਂ, ਬਿਲਕੁਲ।
ਡਰਾਈਵਰ ਪਿੱਛੇ, ਸਵਾਰੀ ਅੱਗੇ।
ਕਿਸ਼ਤੀ, ਕਿਸ਼ਤੀ, ਕਿਸ਼ਤੀ।
ਕਿਹਨੇ ਦੱਸਿਆ ਤੁਹਾਨੂੰ? ਪਤਾ ਸੀ ਕਿ ਕੋਈ ਕਿਸੇ ਨੇ ਦੱਸਿਆ?
ਯਾਦ ਨਹੀਂ ਰਿਹਾ।
ਦਿਮਾਗ ਨਹੀਂ ਲਾਇਆ, ਆਪਣਾ ਨਹੀਂ ਲਾਇਆ। ਵੀ ਤੁਸੀਂ ਮੋਟਰਸਾਈਕਲ ਚਲਾਉਂਦੇ ਹੋ, ਰਾਈਟ?
ਹਾਂਜੀ।
ਗੱਡੀਆਂ ਵੀ ਦੇਖੀਆਂ ਹੋਣਗੀਆਂ, ਉਹ ਬੱਸ ਸਾਹਮਣੇ ਖੜੀ ਉਹ ਵੀ ਪਤਾ ਵਾ। ਸਵਾਰੀ ਕਿੱਥੇ ਬਹਿੰਦੀ ਆ, ਅੱਗੇ ਕਿ ਪਿੱਛੇ?
ਇਹ ਤਾਂ ਸਵਾਰੀ ਤੇ ਡਿਪੈਂਡ ਕਰਦਾ ਮੈਡਮ।
ਨਹੀਂ, ਸਵਾਰੀ ਪਿੱਛੇ ਬਹਿੰਦੀ, ਡਰਾਈਵਰ ਅਕਸਰ ਅੱਗੇ ਹੁੰਦਾ। ਤੁਸੀਂ ਵੀ ਆ, ਤੁਹਾਡੇ ਪਿੱਛੇ ਵੀ ਬੈਠੂਗੇ, ਤੁਸੀਂ ਅੱਗੇ ਹੋਵੋਗੇ ਚਲਾਉਣ ਵਾਲੇ। ਪਰ ਕੋਈ ਐਦਾਂ ਦਾ ਵਾਹਨ ਪਤਾ ਜਿਹਦੇ ਵਿੱਚ ਸਵਾਰੀ ਅੱਗੇ ਹੋਵੇ ਤੇ ਡਰਾਈਵਰ ਪਿੱਛੇ ਹੋਵੇ?
ਮੇਲਿਆਂ ਦੇ ਕਈ ਵਾਰੀ ਮੈਂ ਜੁਆਇਸ ਜੂਸ ਦੇਖੇ ਆ ਜਿਹੜੇ, ਉਹਦੇ ਵਿੱਚ ਤਾਂ ਡ੍ਰਾਈਵਰ ਪਿੱਛੇ ਬਹਿੰਦਾ ਵਾ, ਸਵਾਰੀ ਅੱਗੇ ਹੁੰਦੀ ਆ।
ਕਿਹੜਾ?
ਪਰ ਜਿਹਨੂੰ ਆਪਾਂ ਝੂਲੇ ਕਹਿੰਦੇ ਆ, ਮੇਲਿਆਂ ਦੇ ਹੁੰਦੇ ਆ, ਜਦੋਂ ਮਗਰ ਜਿਹੜਾ ਡ੍ਰਾਈਵਰ ਹੁੰਦਾ ਉਹ ਮਗਰ ਬੈਠਾ ਹੁੰਦਾ ਜਨਰੇਟਰ ਦੇ ਕੋਲ ਤੇ ਸਵਾਰੀ ਅੱਗੇ ਬੈਠੀ ਹੁੰਦੀ ਉਹ ਚੀਜ਼ ਤੇ।
ਨਹੀਂ, ਉਹ ਚੀਜ਼ ਨਹੀਂ ਆ। ਚੰਡੋਲ ਦੀ ਗੱਲ ਕਰ ਰਹੇ ਹੋ?
ਨਹੀਂ, ਚੰਡੋਲ ਦੀ ਤਰ੍ਹਾਂ ਹੀ ਉਹ ਚੀਜ਼ ਹੁੰਦੀ। ਕੋਈ ਵਹੀਕਲ ਦੀ ਗੱਲ ਕਰਦੇ ਤੁਸੀਂ?
ਵਹੀਕਲ ਦੀ ਮੈਂ ਗੱਲ ਕਰ ਰਹੀ ਹਾਂ।
ਸਵਾਰੀ ਅੱਗੇ ਬਹਿੰਦੀ।
ਤੇ ਲੋਕ ਅਕਸਰ ਉਹਦੇ ਵਿੱਚ ਜਾਂਦੇ ਵੀ ਆ, ਇਹ ਨਹੀਂ ਕਿ ਜਾਂਦੇ ਨਹੀਂ ਆ, ਸਫ਼ਰ ਕਰਦੇ ਆ ਲੋਕ।
ਅੱਛਾ ਜੀ।
ਦੱਸੋ ਤਾਂ।
ਸਵਾਰੀ ਅੱਗੇ ਬਹਿੰਦੀ ਆ।
ਵੀ ਲੱਗਦਾ ਨਹੀਂ ਪਤਾ, ਨਹੀਂ ਪਤਾ, ਹਾਰ ਗਏ।
ਹਾਂਜੀ ਹਾਂਜੀ।
ਨਹੀਂ ਨੌਲੇਜ, ਕੋਈ ਗੱਲ ਨਹੀਂ। ਆਟੋ ਚਲਾਉਂਦੇ ਹੋ ਤੁਸੀਂ?
ਨਹੀਂ ਨਹੀਂ ਨਹੀਂ।
ਆਟੋ ਚਲਾਉਂਦੇ ਹੋ? ਕਿੰਨਾ ਚਿਰ ਹੋ ਗਿਆ?
3 ਸਾਲ ਹੋ ਗਏ ਜੀ।
3 ਸਾਲ ਹੋ ਗਏ। ਹਮੇਸ਼ਾ ਅਕਸਰ ਦੇਖਿਆ ਹੋਵੇਗਾ ਕਿ ਸਵਾਰੀ ਪਿੱਛੇ ਬਹਿੰਦੀ ਹੈ, ਤੁਸੀਂ ਅੱਗੇ ਚਲਾਉਂਦੇ ਹੋ ਆਟੋ, ਰਾਈਟ?
ਹਾਂਜੀ ਹਾਂਜੀ।
ਕੋਈ ਐਦਾਂ ਦਾ ਵਾਹਨ ਪਤਾ ਜਿਹਦੇ ਵਿੱਚ ਸਵਾਰੀ ਜਿਹੜੀ ਅੱਗੇ ਹੋਵੇ ਤੇ ਚਲਾਉਣ ਵਾਲਾ ਪਿੱਛੇ ਹੋਵੇ? ਕਿਹੜਾ ਵਾਹਨ ਹੋਏਗਾ ਐਦਾਂ ਦਾ?
ਸਵਾਰੀ ਅੱਗੇ।
ਹਾਂ, ਤੇ ਡਰਾਈਵਰ ਪਿੱਛੇ।
ਡਰਾਈਵਰ ਪਿੱਛੇ। ਕਿਹੜਾ ਹੈ ਯਾਰ?
ਲਾਓ ਤਾਂ ਗੈਸ ਭਾਜੀ, ਤੁਸੀਂ ਦੱਸੋ ਤਾਂ।
ਸਵਾਰੀ ਅੱਗੇ, ਡਰਾਈਵਰ ਪਿੱਛੇ।
ਦੇਖਿਆ ਕੋਈ ਚੱਲਦਾ ਫਿਰਦਾ ਐਦਾਂ ਦਾ ਵਾਹਨ? ਲੋਕ ਸਫ਼ਰ ਕਰਦੇ ਆ ਉਹਦੇ ਵਿੱਚ।
ਸਵਾਰੀ ਅੱਗੇ, ਡਰਾਈਵਰ।
ਪਤਾ ਹੈਗਾ, ਬਸ ਥੋੜੀ ਜਿਹੀ ਕੋਸ਼ਿਸ਼ ਕਰਨੀ ਪੈਣੀ ਆ।
ਯਾਰ, ਸ਼ਿਪ ਹੁੰਦਾ ਜਿਹੜਾ ਵੱਡਾ, ਉਹਦੇ ਵਿੱਚ ਉਹ ਪਿੱਛੋਂ ਚਲਾਉਂਦੇ ਆ। ਜਿਹੜਾ ਸ਼ਿਪ ਹੁੰਦਾ ਵਾ ਪਾਣੀ ਵਾਲਾ ਵੱਡਾ, ਉਹਦੇ ਵਿੱਚ ਹੁੰਦਾ ਵਾ।
ਠੀਕ ਹੈ, ਤੁਸੀਂ ਦੱਸਣਾ ਚਾਹੋਗੇ?
ਫਿਲਹਾਲ ਤਾਂ ਇਹੀ ਆ, ਹੋਰ ਮਾਈਂਡ 'ਚ ਹੈ ਨਹੀਂ।
ਪਾਣੀ ਵਾਲੀ ਬੋਟ ਆ ਜਾਂ ਇਹਦੇ ਵਿੱਚ ਹੀ ਹੁੰਦਾ ਵਾ, ਚਲਾਉਣ ਵਾਲਾ ਪਿੱਛੇ ਹੁੰਦਾ, ਸਵਾਰੀ ਅੱਗੇ ਹੁੰਦੀ ਹੈ। ਹਾਂਜੀ।
ਬਈ ਵਾਕਈ ਭਾਜੀ, ਤੁਹਾਡੀ ਤਾਰੀਫ ਕਰਨੀ ਪਏਗੀ, ਪਹਿਲੀ ਵਾਰ 'ਚ ਹੀ ਤੁਸੀਂ ਬਿਲਕੁਲ ਸਹੀ ਆਨਸਰ ਦਿੱਤਾ। ਹਰ ਕਿਸੇ ਨੇ ਗੈਸ ਕੀਤਾ ਰੇਲ ਗੱਡੀ ਹੈ, ਕੋਈ ਹੋਰ ਹੋ ਸਕਦਾ, ਬਲਦ ਹੋ ਸਕਦੇ ਆ, ਬੈਲ ਗੱਡੀ ਹੋ ਸਕਦੀ ਹੈ, ਪਰ ਭਾਜੀ ਨੇ ਬਿਲਕੁਲ ਰਾਈਟ ਆਨਸਰ ਦਿੱਤਾ, ਸ਼ਿਪ, ਕਿਸ਼ਤੀ ਇਸ ਦਾ ਅਸਲੀ ਆਨਸਰ ਹੈ। ਬਾਕੀ ਹੋਰ ਇਸ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਜਾਣਨ ਦੇ ਲਈ ਚੈਨਲ ਨੂੰ ਫੋਲੋ ਕਰ ਲਓ।